ਅੱਜ ਅਧਿਆਪਕ ਦਿਵਸ ਤੇ, ਟੀਚਰ ਡੇ ਤੇ ਮੈਂ ਸਾਰੇ ਮੇਰੇ ਪੰਜਾਬ ਦੇ ਜਿੰਨੇ ਵੀ ਟੀਚਰ ਸਾਹਿਬਾਨ ਨੇ, ਚਾਹੇ ਦਰਜਾ ਕੋਈ ਵੀ ਹੋਵੇ, ਕਿਸੇ ਕਿਸਮ ਦੀ ਵੀ ਸਿੱਖਿਆ ਦੇ ਰਹੇ ਨੇ, ਵਿੱਦਿਆ ਦਾ ਦਾਨ ਵੰਡ ਰਹੇ ਆ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰ ਨੂੰ, ਕੌਮ ਦਾ ਨਿਰਮਾਤਾ। ਮੈਂ ਖੁਦ ਇੱਕ ਟੀਚਰ ਦਾ ਬੇਟਾ, ਮੈਂ ਦੇਖਦਾ ਰਿਹਾ ਮੇਰੇ ਡੈਡੀ ਹੋਰਾਂ ਦਾ, ਕਿਉਂਕਿ ਮੈਂ ਤਾਂ ਉਸੇ ਸਕੂਲ 'ਚ ਹੀ ਪੜ੍ਹਦਾ ਸੀ ਜਿਹੜੇ ਸਕੂਲ 'ਚ ਉਹ ਸੀਗੇ, ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ ਜਿਹੜੀਆਂ ਬਾਅਦ 'ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ। ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਇਹ ਕੰਮ ਕਰਤਾ ਸੀ ਆਉਣ ਸਾਰ ਪਹਿਲਾਂ ਹੀ, ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ, ਬਸ ਕੁਛ ਅੱਧ ਪਚੱਧਾ ਹੋ ਗਿਆ। ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ। ਵੋਟਾਂ ਗਿਣਨੀ ਹੈ, ਚਲੋ ਟੀਚਰ, ਵੋਟਾਂ ਪਵਾਉਣੀ ਹੈ, ਚਲੋ ਟੀਚਰ। ਆ ਹੁਣ ਆਹ, ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ, ਚਲੋ ਜੀ ਮਾਸਟਰਾਂ ਦੀ ਡਿਊਟੀ ਲਾ ਦਿਓ, ਕੌਣ ਕੌਣ ਆਉਂਦੇ ਨੇ, ਕੌਣ ਕਰੋਨਾ ਵਾਲਾ, ਕੌਣ, ਮਾਸਟਰ ਨੂੰ ਕੀ ਪਤਾ, ਡਾਕਟਰਾਂ ਦੀ ਡਿਊਟੀ ਲਾਓ ਉੱਥੇ। ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ। ਦਿੱਲੀ ਦੇ ਵਿੱਚ ਰੂਲ ਕਰਤਾ, ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੂਗਾ, ਸਿਰਫ ਉਹਦਾ ਕੰਸੰਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ।